ਮਨੁੱਖਾਂ ਤੋਂ ਡਰਨ ਦੀ ਵੀ ਸੋਝੀ ਦਿੱਤੀ ਹੈ ਕਿ ਇਹਨਾਂ ਬੰਦਿਆਂ ਤੋਂ ਡਰਨਾ ਚਾਹੀਦਾ ਹੈ। ਫਿਰ ਗੁਰੂ ਸਾਹਿਬਾਨ ਨੇ ਨਹੀਂ, ਭਗਤਾਂ ਨੇ ਵੀ, ਰੱਬ ਦੇ ਪਿਆਰਿਆਂ ਨੇ ਵੀ ਆਖਿਆ ਕਿ ਇਹੋ ਜਿਹੇ ਬੰਦੇ ਤੋਂ ਡਰ ਕੇ ਪਿੱਛੇ ਹੋ ਜਾਓ। ਬੜੀ ਹੈਰਾਨਗੀ ਦੀ ਗੱਲ, ਜਿੱਥੇ ਏਡੇ ਵੱਡੇ ਵੱਡੇ ਯੁੱਧ ਲੜੇ ਗਏ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਚਾਰ ਵੱਡੇ ਯੁੱਧ ਲੜੇ ਨੇ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ 14 ਵੱਡੀਆਂ ਜੰਗਾਂ ਲੜੀਆਂ। ਉਸ ਜੰਗ ਦੇ ਵਿੱਚ 10 ਲੱਖ ਦਾ ਘੇਰਾ ਹੈ, ਸਤਿਗੁਰੂ ਮਹਾਰਾਜ ਨੇ ਡਰਨ ਵਾਸਤੇ ਨਹੀਂ ਆਖਿਆ। ਪੰਜ ਪੰਜ ਦੇ ਜਥੇ ਜਿਹੜੇ 10 ਲੱਖ ਦੇ ਵਿੱਚ ਭੇਜ ਦਿੱਤੇ। ਪਰ ਉਸ ਮਹਾਨ ਬਾਣੀ ਵਿੱਚ ਇੱਕ ਬਚਨ ਹੋਵੇ ਜਿਸ ਵਿੱਚ ਇਹ ਲਿਖਿਆ ਗਿਆ ਹੋਵੇ ਵੀ ਇਹੋ ਜਿਹੇ ਬੰਦਿਆਂ ਤੋਂ ਡਰਨਾ ਚਾਹੀਦਾ, ਤੇ ਬੜੀ ਹੈਰਾਨਗੀ ਦੀ ਗੱਲ ਹੈ। ਉਹਨਾਂ ਵਾਸਤੇ ਵੀ ਇਹ ਬਚਨ ਜਿਹੜੇ ਆਪਾਂ ਗਿਲਾ ਕਰਦੇ ਨੇ ਕਿ ਸਤਿਗੁਰੂ ਮਹਾਰਾਜ, ਗੁਰਬਾਣੀ, ਗੁਰੂ ਸਾਹਿਬ ਸਾਡੇ ਬਚਨ ਨਹੀਂ ਸੁਣਦੇ, ਸਾਡੀ ਗੱਲ ਨਹੀਂ ਸੁਣਦੇ, ਸਾਡੇ ਕੰਮ ਨਹੀਂ ਹੁੰਦੇ। ਉਹ ਵੀਰੋ ਕੌਣ ਬੰਦੇ ਨੇ? ਹੋ ਸਕਦਾ ਜੇ ਸਾਡਾ ਕੰਮ ਨਹੀਂ ਹੋਇਆ, ਸਾਡਾ ਕਾਰਜ ਗੁਰੂ ਘਰ ਗਿਆਂ, ਉੱਥੇ ਹਾਜ਼ਰੀ ਭਰਿਆ, ਬਾਣੀ ਪੜ੍ਹਿਆ, ਸਾਡਾ ਕਾਰਜ ਨਹੀਂ ਹੋਇਆ, ਕਿਤੇ ਅਸੀਂ ਉਹਨਾਂ ਮਨੁੱਖਾਂ 'ਚ ਤਾਂ ਨਹੀਂ ਆ ਰਹੇ ਜਿਨ੍ਹਾਂ ਤੋਂ ਗੁਰੂ ਸਾਹਿਬ ਜੀ ਨੇ ਡਰਨ ਵਾਸਤੇ ਆਖਿਆ, ਜਿਨ੍ਹਾਂ ਤੋਂ ਗੁਰੂ ਸਾਹਿਬ ਜੀ ਨੇ ਪਿੱਛੇ ਰਹਿਣ ਵਾਸਤੇ ਸੰਗਤ ਨੂੰ ਵੀ ਆਖਿਆ। ਤੇ ਫਿਰ ਸੰਗਤ ਨੂੰ ਪਿੱਛੇ ਰਹਿਣ ਵਾਸਤੇ ਆਖਿਆ ਤੇ ਆਪ ਮਹਾਰਾਜ ਅੱਗੇ ਹੋ ਕੇ ਨਵਾਜ ਦੇਣਗੇ ਉਹਨੂੰ। ਸੋ ਵੀਰੋ, ਬੜਾ ਪਾਠ ਕਰਦੇ ਆ, ਕੀਰਤਨ ਸੁਣਦੇ ਆ, ਗੁਰੂ ਘਰ ਜਾਂਦੇ ਆ, ਚੁਪਹਿਰੇ ਦੀ ਸੇਵਾ ਕਰਦੇ ਆ, ਸਾਰਾ ਕੁਝ ਕਰਦੇ ਆ, ਪਰ ਆਹ ਬਚਨ ਗੁਰੂ ਸਾਹਿਬ ਜੀ ਦੇ ਕਮਾ ਕੇ ਜਾਈਏ, ਕਿਤੇ ਸਾਡੀ ਗਿਣਤੀ ਉਹਨਾਂ ਡਰਾਉਣੇ ਮਨੁੱਖਾਂ 'ਚ ਤਾਂ ਨਹੀਂ ਆਉਂਦੀ। ਆਖਦੇ ਫਰੀਦਾ ਕਿਹੜੇ ਮਨੁੱਖ ਨੇ ਜਿਨ੍ਹਾਂ ਤੋਂ ਡਰਨਾ ਚਾਹੀਦਾ ਹੈ, ਉਹ ਡਰਾਉਣੇ ਕਿਉਂ ਨੇ? ਇਹ ਪਾਵਨ ਬਾਣੀ ਵਿੱਚੋਂ ਆਪਾਂ ਵੇਖਾਂਗੇ। ਫਰੀਦਾ ਤਿੰਨਾਂ ਮੁਖ ਡਰਾਵਣੇ। ਵੇਖੋ, ਕਿਸੇ ਦੈਂਤ ਤੋਂ ਡਰਨ ਵਾਸਤੇ ਨਹੀਂ ਆਖਿਆ, ਕਿਸੇ ਪ੍ਰੇਤ ਤੋਂ ਡਰਨ ਵਾਸਤੇ ਨਹੀਂ ਆਖਿਆ, ਬਹੁਤ ਵੱਡੀ ਸੈਨਾ ਤੋਂ ਡਰਨ ਵਾਸਤੇ ਨਹੀਂ ਆਖਿਆ, ਫਿਰ ਕਿਸ ਤੋਂ ਡਰਨ ਵਾਸਤੇ ਆਖਿਆ? ਆਖਦੇ ਫਰੀਦਾ ਤਿੰਨਾਂ ਮੁਖ ਡਰਾਵਣੇ, ਉਹਨਾਂ ਦੇ ਮੂੰਹ ਡਰਾਵਣੇ ਬਣ ਜਾਂਦੇ ਨੇ। ਇਹ ਤੁਸੀਂ ਸਮਝੋ, ਇੱਕ ਸਾਡਾ ਬਾਹਰੀ ਸਰੀਰ ਹੈ, ਇੱਕ ਇਹਦੇ ਅੰਦਰ ਹੋਰ ਸਾਡੀ ਮੂਰਤ ਹੈ ਜਿਹਨੂੰ ਆਪਾਂ ਆਤਮਾ ਆਖਦੇ ਹਾਂ। ਉਹ ਆਤਮਾ ਪਰਮਾਤਮਾ ਦਾ ਰੂਪ ਹੈ। ਮਨੁੱਖ ਨੇ ਇਹੋ ਜਿਹੇ ਕੰਮ ਕਰਕੇ ਉਸ ਆਤਮਾ ਦੇ ਮੁਖ ਨੂੰ ਵੀ ਡਰਾਉਣਾ ਬਣਾ ਦਿੱਤਾ, ਜਿਹਨੂੰ ਉਜਲਾ ਬਣਾਉਣਾ ਸੀ ਉਹਨੂੰ ਡਰਾਉਣਾ ਬਣਾ ਦਿੱਤਾ ਹੈ। ਫਰੀਦਾ ਤਿੰਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓਨ ਨਾਉ। ਉਹ ਮੁਖ ਡਰਾਉਣੇ ਨੇ, ਉਹਨਾਂ ਤੋਂ ਡਰਨਾ ਚਾਹੀਦਾ, ਉਹਨਾਂ ਤੋਂ ਭੈ ਆਉਂਦਾ ਹੈ, ਵੇਖ ਕੇ ਡਰ ਲੱਗਦਾ ਹੈ। ਕਿੰਨਾਂ ਤੋਂ? ਜਿਨ੍ਹਾਂ ਨੇ ਰੱਬ ਦਾ ਨਾਮ ਵਿਸਾਰਿਆ ਹੋਇਆ। ਇੱਥੇ ਦੁੱਖ ਘਨੇਰਿਆਂ ਅੱਗੇ ਠੌਰ ਨਾ ਠਾਉ। ਬਾਬਾ ਫਰੀਦ ਜੀ ਜੇ ਬਾਬਾ ਫਰੀਦ ਜੀ ਨੇ ਬਚਨ ਲਿਖਿਆ ਹੈ, ਗੁਰੂ ਸਾਹਿਬ ਜੀ ਨੇ ਉਹ ਬਚਨ ਪ੍ਰਵਾਨ ਕੀਤਾ, ਤਾਂ ਬਾਣੀ ਵਿੱਚ ਦਰਜ ਹੋਇਆ ਹੈ। ਇਹ ਗੁਰੂ ਸਾਹਿਬ ਜੀ ਦਾ ਹੀ ਬਚਨ ਸਮਝੋ ਤੁਸੀਂ। ਤੇ ਗੁਰੂ ਸਾਹਿਬ ਜੀ ਦਾ ਬਚਨ ਹੈ ਤੇ ਅਕਾਲ ਪੁਰਖ ਦੀ ਇਹ ਬਾਣੀ ਹੈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਧੁਰ ਕੀ ਬਾਣੀ ਹੈ, ਇੱਕ ਵਾਰੀ ਜਿਹੜਾ ਬਚਨ ਆ ਗਿਆ, ਉਹਨੂੰ ਘੁਮਾ ਕੇ ਦੁਬਾਰਾ ਨਹੀਂ ਲਿਖਿਆ। ਕਈ ਵਾਰੀ ਕਵੀ ਜਨ ਹੁੰਦੇ ਨੇ, ਇੱਕ ਲਾਈਨ ਸੈੱਟ ਨਹੀਂ ਆਈ, ਠੀਕ ਨਹੀਂ ਲੱਗੀ, ਕਾਵਿ ਤੋਲ ਮੇਲ ਤੁਕਾਂਤ ਨਹੀਂ ਬਣਿਆ, ਉਹ ਉਹਨੂੰ ਕੱਟ ਕੇ ਦੁਬਾਰਾ ਸਹੀ ਕਰਦੇ ਨੇ। ਗੁਰਬਾਣੀ ਦੀ ਇੱਕ ਇੱਕ ਪੰਕਤੀ, ਇੱਕ ਇੱਕ ਅੱਖਰ ਜਿਵੇਂ ਆਇਆ ਉਵੇਂ ਲਿਖਿਆ ਹੈ। ਇਸ ਕਰਕੇ ਆਖਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ। ਇਹ ਖਸਮ ਪਰਮਾਤਮਾ ਦੀ ਬਾਣੀ ਸਮਝੀਏ। ਫਰੀਦਾ ਤਿਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓ ਨਾਉ, ਐਥੇ ਦੁੱਖ ਘਣੇਰਿਆ ਅੱਗੇ ਠੌਰ ਨਾ ਠਾਉ। ਇੱਥੇ ਬਹੁਤ ਦੁਖੀ ਹੁੰਦੇ ਨੇ ਉਹ ਲੋਕ, ਦਰਗਾਹ ਵਿੱਚ ਜਾ ਕੇ ਫੇਰ ਉਹਨਾਂ ਨੂੰ ਦੁੱਖਾਂ ਦੇ ਖੂਹ ਵਿੱਚ ਡਿੱਗਣਾ ਪੈਂਦਾ, ਬਹੁਤ ਜ਼ਿਆਦਾ ਦੁੱਖ ਨੇ ਉੱਥੇ। ਤੇ ਭਗਤ ਕਬੀਰ ਜੀ ਤੋਂ ਪੁੱਛੀਏ, ਭਗਤ ਕਬੀਰ ਜੀ, ਕਿੰਨਾ ਬੰਦਿਆਂ ਨੂੰ ਡਰਾਉਣੇ ਕਿਹਾ ਤੁਸੀਂ, ਕਿੰਨਾ ਬੰਦਿਆਂ ਤੋਂ ਡਰਨਾ ਚਾਹੀਦਾ ਹੈ? ਭਗਤ ਕਬੀਰ ਜੀ ਬੜਾ ਸੁੰਦਰ ਜ਼ਿਕਰ ਕਰਦੇ ਨੇ, ਆਖਦੇ, ਜੋ ਪ੍ਰਭ ਕੀਏ ਭਗਤ ਤੇ ਬਾਹਜ। ਕਿਹੜੇ ਬੰਦੇ ਨੇ ਜਿਨ੍ਹਾਂ ਤੋਂ ਡਰਨਾ ਚਾਹੀਦਾ? ਜਿਨ੍ਹਾਂ ਦੇ ਮੂੰਹ ਡਰਾਉਣੇ ਨੇ, ਉਹਨਾਂ ਦੇ ਰੱਬ ਨੇ ਤੇ ਕੀ ਕੰਮ ਕਰਨੇ ਨੇ? ਉਹ ਧਰਤੀ ਤੇ ਦੁਖੀ ਹੁੰਦੇ ਨੇ। ਕੋਈ ਮਾਇਆ ਕਰਕੇ ਤੇ ਭਾਵੇਂ ਉਹਨਾਂ ਕੋਲ ਬਹੁਤ ਜ਼ਿਆਦਾ ਧਨ ਪਦਾਰਥ ਜਾਇਦਾਦ ਹੋਵੇ, ਪਰ ਅਸਲੀਅਤ ਦੇ ਵਿੱਚ ਸਾਰੇ ਉਹਨਾਂ ਤੋਂ ਡਰਦੇ ਨੇ। ਉਹ ਕਿਹੜੇ ਨੇ? ਹਰ ਜਸ ਸੁਨੇ ਨਾ ਹਰ ਗੁਣ ਗਾਵੇ। ਜਿਹੜਾ ਹਰੀ ਪਰਮੇਸ਼ਰ ਦਾ ਜਸ ਸੁਣਦਾ ਨਹੀਂ ਤੇ ਨਾ ਹਰੀ ਪਰਮੇਸ਼ਰ ਦੇ ਗੁਣ ਗਾਉਂਦਾ ਹੈ। ਹਰ ਜਸ ਸੁਨੇ ਨਾ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਗਿਰਾਵੇ। ਵੱਡੀਆਂ ਵੱਡੀਆਂ ਗੱਲਾਂ ਕਰਨਗੇ ਕਈ ਲੋਕ, ਅਸੀਂ ਰੱਬ ਨੂੰ ਜਾਣਦੇ ਹਾਂ, ਅਸੀਂ ਰੱਬ ਬਾਰੇ ਆ ਵੀ ਪੜ੍ਹਿਆ, ਰੱਬ ਤੇ ਹੈ ਹੀ ਨਹੀਂ। ਇਸ ਦੁਨੀਆ ਵਿੱਚ ਜੋ ਬੰਦਾ ਕਰਦਾ ਉਹ ਸਾਰਾ ਕੁਝ ਹੁੰਦਾ ਹੈ। ਅਜੇ ਜਨਮ 20 ਸਾਲ ਪਹਿਲਾਂ ਹੋਇਆ, 30 ਸਾਲ ਪਹਿਲਾਂ ਹੋਇਆ, ਪਰ ਸਾਰੀ ਦੁਨੀਆ ਦੀ ਰੂਪ ਰੇਖਾ ਜਿਹੜੀ ਉਹ ਮੂੰਹ ਚੋਂ ਬਿਆਨ ਕਰ ਦੇਣਗੇ। ਆਖਦੇ ਬਾਤਨ ਹੀ ਅਸਮਾਨ ਗਿਰਾਵੇ, ਉਹ ਗੱਲਾਂ ਬਾਤਾਂ ਨਾਲ ਤੇ ਆਸਮਾਨ ਸੁੱਟ ਲੈਣਗੇ। ਫਿਰ ਆਖਦੇ ਐਸੇ ਲੋਗਨ ਸਿਉ ਕਿਆ ਕਹੀਏ। ਇਹੋ ਜਿਹੇ ਬੰਦਿਆਂ ਨੂੰ ਨਾਮ ਜਪਣ ਦੀ, ਚੰਗੀ ਸਾਦਗੀ ਭਰੀ ਕਿਰਤ ਕਰਨ ਦੀ ਸਲਾਹ ਦੇਣ ਦਾ ਕੀ ਫਾਇਦਾ ਹੈ? ਵੇਖੋ ਕਿੱਡਾ ਵੱਡਾ ਬਚਨ, ਐਸੇ ਲੋਗਨ ਸਿਉ ਕਿਆ ਕਹੀਏ। ਇਹੋ ਜਿਹੇ ਬੰਦਿਆਂ ਨੂੰ ਚੰਗੀ ਸਲਾਹ ਵੀ ਕਿਉਂ ਦੇਣੀ ਹੈ? ਕੀ ਫਾਇਦਾ ਹੈ? ਜਿਹੜਾ ਬੰਦਾ ਆਪਣੀ ਗੱਲ ਨਾਲ ਆਸਮਾਨ ਸੁੱਟਣ ਦੀ ਤਾਕਤ ਰੱਖਦਾ ਹੈ, ਉਹਨੂੰ ਚੰਗੀ ਸਤਸੰਗਤ ਵਿੱਚ ਬੈਠਣ ਦੀ ਸਲਾਹ ਕਿਉਂ ਦੇਣੀ ਹੈ?
ਤੇ ਜੇ ਦੇ ਵੀ ਦਿੱਤੀ ਹੈ ਤੇ ਕੀ ਫਾਇਦਾ ਹੈ? ਐਸੇ ਲੋਗਨ ਸਿਉ ਕਿਆ ਕਹੀਏ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿਨ ਤੇ ਸਦਾ ਡਰਾਨੇ ਰਹੀਏ। ਭਗਤ ਕਬੀਰ ਜੀ ਆਖਦੇ, ਉਹਨਾਂ ਨੂੰ ਸਮਝ ਲਓ ਰੱਬ ਨੇ ਭਗਤੀ ਚੋਂ ਬਾਹਰ ਕਰ ਦਿੱਤਾ ਹੈ, ਉਹਨੇ ਆਪਣੀ ਬੰਦਗੀ ਨਾਮ ਸਿਮਰਨ ਦੇ ਵਿੱਚੋਂ ਬਾਹਰ ਕਰ ਦਿੱਤਾ ਹੈ। ਇਹੋ ਜਿਹੇ ਬੰਦਿਆਂ ਤੋਂ ਕਹਿੰਦੇ ਡਰਨਾ ਚਾਹੀਦਾ ਹੈ। ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਨੇ ਆਪਣੀ ਭਗਤੀ ਚੋਂ ਬਾਹਰ ਕਰ ਦਿੱਤਾ ਹੈ, ਇਹੋ ਜਿਹੇ ਮਨੁੱਖਾਂ ਤੋਂ ਆਂਦੇ ਡਰਨਾ ਚਾਹੀਦਾ, ਮਨੁੱਖ ਭੈ ਖਾਵੇ। ਤੇ ਭਗਤ ਕਬੀਰ ਜੀ ਇਹ ਵੀ ਬਚਨ ਕਰਦੇ ਨੇ, ਕਬੀਰ ਸਾਕਤ ਸੰਗ ਨਾ ਕੀਜੀਏ, ਦੂਰੋਂ ਜਾਈਏ ਭਾਗ। ਹੁਣ ਡਰਨਾ ਕਿਉਂ ਹੈ? ਕਾਰਨ ਕੀ ਹੈ ਡਰਨ ਦਾ? ਕਿਉਂਕਿ ਵੱਡੇ ਵੱਡੇ ਜੰਗ ਯੁੱਧ ਪੰਥ ਵਿੱਚ ਨਿਰਭਉ ਦਾ ਉਪਦੇਸ਼ ਦੇਣ ਵਾਲੀ ਬਾਣੀ ਕਹਿੰਦੀ ਡਰ। ਤੇ ਕਿਉਂ ਡਰਨਾ ਹੈ? ਕਬੀਰ ਸਾਕਤ ਸੰਗ ਨਾ ਕੀਜੀਏ, ਉਹ ਰੱਬ ਤੋਂ ਟੁੱਟਾ ਹੋਇਆ ਬੰਦਾ ਹੈ, ਕਹਿੰਦੇ ਤੂੰ ਉਹਦਾ ਸੰਗ ਨਾ ਕਰੀਂ, ਦੂਰੋਂ ਜਾਈਏ ਭਾਗ। ਜੇ ਉਹ ਮਿਲ ਪਿਆ, ਤੈਨੂੰ ਪਤਾ ਹੈ ਰੱਬ ਤੋਂ ਟੁੱਟਾ ਹੋਇਆ, ਤੇ ਇਹਦੇ ਤੋਂ ਪਿੱਛੇ ਭੱਜ ਜਾ, ਦੌੜ ਜਾ, ਪਛਾਂ ਨੂੰ ਚਲਿਆ ਜਾ।